ਪੰਜਾਬ ਸਰਕਾਰ ਦਾ ਸਿਹਤ ਵਿਭਾਗ ਆਪ ਇਨ੍ਹੀਂ ਦਿਨੀਂ ਬਿਮਾਰ ਚੱਲ ਰਿਹਾ ਹੈ। ਉੱਥੇ ਇਲਾਜ ਕਰਵਾਉਣ ਆਇਆਂ ਨੂੰ ਬਿਮਾਰੀਆਂ ਪਰੋਸੀਆਂ ਜਾ ਰਹੀਆਂ ਨੇ। ਇੱਥੋਂ ਤੱਕ ਕਿ ਲੋਕਾਂ ਦੀਆਂ ਨਸਾਂ ਦੇ ਵਿੱਚ ਗਲੂਕੋਜ਼ ਦੇ ਰੂਪ ਦੇ ਵਿੱਚ ਬਿਮਾਰੀਆਂ ਚੜਾਈਆਂ ਜਾ ਰਹੀਆਂ ਨੇ। ਅਜਿਹਾ ਹੀ ਇੱਕ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ ਹੈ। ਸੰਗਰੂਰ ਦੇ ਇੱਕ ਹਸਪਤਾਲ ਦੇ ਵਿੱਚ ਗਾਇਨੀ ਵਾਰਡ ਦੇ ਵਿੱਚ ਪੰਦਰਾਂ ਔਰਤਾਂ, ਜੀ ਹਾਂ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਦਰਾਂ ਔਰਤਾਂ ਜਣੇਪੇ ਤੋਂ ਬਾਅਦ ਬਿਮਾਰ ਪੈ ਗਈਆਂ। ਉਹਨਾਂ ਨੂੰ ਗਲੂਕੋਜ਼ ਚੜਾਇਆ ਗਿਆ ਤਾਂ ਉਹਨਾਂ ਦੀ ਹਾਲਤ ਵਿਗੜਨੀ ਸ਼ੁਰੂ ਹੋ ਗਈ ਔਰ ਇੱਥੋਂ ਤੱਕ ਕਿ ਐਸਐਮਓ ਡਾਕਟਰ ਬਲਜੀਤ ਦਾ ਕਹਿਣਾ ਕਿ ਇੱਕ ਦੀ ਹਾਲਤ ਬੇਹੱਦ ਗੰਭੀਰ ਹੈ। ਇਸ ਮਾਮਲੇ ਨੇ ਸਿਹਤ ਵਿਭਾਗ ਦੇ ਹੱਥ ਪੈਰ ਫੁਲਾ ਕੇ ਰੱਖ ਦਿੱਤੇ, ਕਿਉਂਕਿ ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਅੰਮ੍ਰਿਤਸਰ ਤੋਂ ਵੀ ਪਹਿਲਾਂ ਸਾਹਮਣੇ ਆ ਚੁੱਕਾ ਹੈ। ਆਖਰ ਸਰਕਾਰੀ ਹਸਪਤਾਲਾਂ ਨੂੰ ਹੋ ਕੀ ਗਿਆ? ਸਾਡੀ ਸਿਹਤ ਵਿਵਸਥਾ ਇੰਨੀ ਡਾਵਾਂ ਡੋਲ ਤੇ ਇਸ ਤਰੀਕੇ ਦੇ ਨਾਲ ਨਰਮ ਤੇ ਪਤਲੀ ਹਾਲਤ ਵਿੱਚ ਕਿਉਂ ਹੈ? ਇਹ ਇੱਕ ਵੱਡਾ ਸਵਾਲ ਹੈ। ਜਦੋਂ ਪਤਾ ਲੱਗਦਾ ਹੈ ਐਮਐਲਏ ਨਰਿੰਦਰ ਕੌਰ ਭਰਾਜ ਹੁਣਾਂ ਨੂੰ, ਤਾਂ ਉਹ ਆਪਣਾ ਲਾਮ ਲਸ਼ਕਰ ਲੈ ਕੇ ਹਸਪਤਾਲ ਦੇ ਵਿੱਚ ਪਹੁੰਚਦੇ ਨੇ, ਜਿੱਥੇ ਉਹਨਾਂ ਨੇ ਮਰੀਜ਼ਾਂ ਦਾ ਹਾਲ ਵੀ ਜਾਣਿਆ ਔਰ ਉੱਥੇ ਹੀ ਇਸ ਮਾਮਲੇ ਦੀ ਵੱਡੀ ਕੁਤਾਹੀ ਨੂੰ ਲੈ ਕੇ ਉੱਥੇ ਅਫਸਰਾਂ ਨੂੰ ਝਾੜ ਝੰਬ ਵੀ ਕੀਤੀ ਆ ਔਰ ਇਸ ਦੀ ਵਿਭਾਗੀ ਜਾਂਚ ਦਾ ਵੀ ਹੁਕਮ ਦਿੱਤਾ ਹੈ, ਕਿਉਂਕਿ ਇਹ ਮਾਮਲਾ ਵੱਡਾ ਹੈ, ਅਣਗਹਿਲੀ ਵੱਡੀ ਹੈ। ਇਸ ਅਣਗਹਿਲੀ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ। ਇਸ ਮੌਕੇ ਦੀ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਜਦੋਂ ਨਰਿੰਦਰ ਕੌਰ ਭਰਾਜ ਉਹਨਾਂ ਮਰੀਜ਼ਾਂ ਦਾ ਹਾਲ ਚਾਲ ਜਾਣ ਰਹੇ ਨੇ।
ਅ, ਬਿਲਕੁਲ, ਮੈਂ ਸਿਵਲ ਹਸਪੀਟਲ ਸੰਗਰੂਰ ਹੁਣ ਜਿਹੜੀ, ਕਿਉਂਕਿ ਇਮੀਡੀਏਟਲੀ ਮੇਰੇ ਕੋਲ ਇੱਕ ਖਬਰ ਪਹੁੰਚੀ ਸੀ ਕਿ ਜਿਹੜੀਆਂ ਅ, ਗਰਭਵਤੀ ਔਰਤਾਂ ਨੇ ਆਫਟਰ ਡਿਲੀਵਰੀ ਜਦੋਂ ਉਹਨਾਂ ਨੂੰ ਜਿਹੜੀ ਐਨਐਸ ਅਸੀਂ ਕਹਿ ਦਈਏ ਨਾਰਮਲ ਸਲਾਈਨ ਜਿਹੜਾ ਦਿੱਤਾ ਗਿਆ ਡਿਲੀਵਰੀ ਤੋਂ ਬਾਅਦ, ਤੇ ਉਹਦੇ ਜਿਹੜੇ ਨੈਗੇਟਿਵ ਜਿਹੜਾ ਉਹਦਾ ਰਿਐਕਸ਼ਨ ਜਿਹੜਾ ਮਿਲਣ ਮਿਲਿਆ। ਸੋ ਮੈਂ ਇਮੀਡੀਏਟਲੀ ਮੈਂ ਹਲਕੇ ਦੇ ਵਿੱਚ ਹੀ ਸੀ ਤੇ ਅੱਜ ਉਹਨਾਂ ਦਾ ਹੁਣੀ ਆ ਕੇ ਮੈਂ ਹਾਲ ਚਾਲ ਜਾਣਿਆ ਤੇ ਚੌਦਾਂ ਲੇਡੀਜ਼ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਅ, ਬ- ਬਾਕੀ ਸਾਰੇ ਗਿਆਰਾਂ ਵੈਸੇ ਠੀਕ ਹੈ, ਤਿੰਨ ਨੂੰ ਥੋੜੀ ਜਿਹੜੇ ਪ੍ਰੋਬਲਮ ਜ਼ਿਆਦਾ ਆਈ ਸੀਗੀ, ਉਹ ਵੀ ਜਿਹੜੇ ਹੁਣ ਸਟੇਬਲ ਨੇ। ਉਹਨਾਂ ਦਾ ਮੈਂ ਹਾਲ ਜਿਹੜਾ ਜਾਣ ਕੇ ਆਈ ਹਾਂ। ਮੇਰੇ ਨਾਲ ਸਿਵਲ ਸਰਜਨ ਔਰ ਸਾਡੇ ਜਿਹੜੇ ਐਸਐਮਓ ਨੇ ਸਾਰੇ ਨਾਲ ਡਾਕਟਰਾਂ ਦੀ ਸਾਰੀ ਟੀਮ ਹੈਗੀ ਆ। ਸੋ ਇਹਦਾ ਜਿਹੜਾ ਮੇਨਲੀ ਜੋ ਅ, ਹੁਣ ਤੱਕ, ਕਿਉਂਕਿ ਬਾਕੀ ਤਾਂ ਸਾਰਾ ਜਾਂਚ ਤੋਂ ਬਾਅਦ ਪਤਾ ਚੱਲੂਗਾ, ਅ, ਜਿਹੜਾ ਇਹ ਐਨਐਸ ਆ ਜਿਹੜਾ ਉਹ ਨਾਰਮਲ ਸਲਾਈਨ ਹੁੰਦਾ, ਜਿਹੜਾ ਆਪਾਂ ਜਿਹਨੂੰ ਨਾਰਮਲ ਆਮ ਭਾਸ਼ਾ 'ਚ ਗਲੂਕੋਜ਼ ਕਹਿ ਲਈਏ, ਕਿ ਡਿਲੀਵਰੀ ਤੋਂ ਬਾਅਦ ਜਦੋਂ ਇੰਜੈਕਸ਼ਨ ਵਗੈਰਾ ਦਿੱਤੇ ਜਾਂਦੇ ਆ ਤਾਂ ਉਹਦੇ ਵਿੱਚ ਪਾ ਕੇ ਦਿੱਤੇ ਜਾਂਦੇ ਆ। ਸੋ ਉਹ ਜਿਹੜਾ ਬੈਚ ਸੀਗਾ, ਸੱਤ ਬੈਚ ਨੇ ਜਿਹੜੇ ਅਲੱਗ-ਅਲੱਗ ਬੈਚਸ ਦੇ ਵਿੱਚ ਉਹ ਆਉਂਦਾ। ਜਦੋਂ ਇੱਕ ਕੁਆਂਟੀਟੀ ਦੇ ਵਿੱਚ ਕੋਈ ਮੈਡੀਸਨ ਤਿਆਰ ਹੁੰਦੀ ਹੈ ਤਾਂ ਉਹਨੂੰ ਇੱਕ ਬੈਚ ਦਾ ਜਿਹੜਾ ਨਾਮ ਦਿੱਤਾ ਜਾਂਦਾ। ਸੋ ਸੱਤ ਬੈਚ ਐਸੀ ਜਿਹਦੇ ਚੋਂ ਇੱਕ ਦੋ ਦਾ ਜਿਹੜਾ ਰਿਐਕਸ਼ਨ ਹੈ ਜਿਹੜਾ ਉਹ ਜਿਹੜਾ ਮਿਲਿਆ। ਸੋ ਕ- ਸਾਡੇ ਮਿਨਿਸਟਰ ਸਾਹਿਬ ਨੇ, ਡਾਕਟਰ ਬਲਵੀਰ ਜੀ ਨੇ, ਸਿਹਤ ਮੰਤਰੀ, ਉਹਨਾਂ ਦੇ ਨਾਲ ਵੀ ਗੱਲ ਹੋਈ ਹੈ ਔਰ ਜਿਹੜੇ ਡਾਇਰੈਕਟਰ ਨੇ, ਮੈਡਮ ਨੇ, ਉਹਨਾਂ ਦੇ ਨਾਲ ਵੀ ਗੱਲ ਹੋਈ ਹੈ। ਜਿਹੜੇ ਉਹ ਬੈਚ ਸੀਗੇ ਉਹਨਾਂ ਨੂੰ ਸੀਲ ਕਰ ਲਿਆ ਗਿਆ।
ਔਰ ਉਹਦੀ ਜਿਹੜੀ ਜਾਂਚ ਦੇ ਲਈ ਉਹਨਾਂ ਨੂੰ ਜਿਹੜਾ ਭੇਜਿਆ ਜਾਊਗਾ।
ਕੀ ਇਹ ਇਸ ਕੰਪਨੀ ਦਾ ਬੈਚ ਪਹਿਲਾਂ ਵੀ ਆਉਂਦਾ ਸੀ ਜਾਂ ਇਸ ਵਾਰ ਪਹਿਲੀ ਵਾਰ ਆਇਆ ਸੀ?
ਦੇਖੋ, ਮੈਨੂੰ ਡਿਟੇਲ ਦੇ ਵਿੱਚ ਇਹਦੇ ਬਾਰੇ ਕੁਝ ਮੈਂ ਨਹੀਂ ਕਹਿ ਸਕਦੀ ਕਿਉਂਕਿ ਮੇਰੇ ਨਾਲ ਕੰਸਰਨਡ ਇਹ ਨਹੀਂ ਸੀਗਾ, ਪਰ ਇਹ ਆ ਵੀ ਜਿਹੜੇ ਵੀ ਬੈਚ ਦੇ ਵਿੱਚ ਜਿਹੜੀ ਵੀ ਕੰਪਨੀ ਤੋਂ ਆਇਆ, ਉਹਦੀ ਜਿਹੜੀ ਸੀਲ ਕਰਕੇ ਉਹਦੇ ਸੈਂਪਲ ਨੇ ਜਿਹੜੇ ਉਹ ਭੇਜੇ ਜਾ ਰਹੇ ਨੇ। ਉਸ ਤੋਂ ਬਾਅਦ ਪਤਾ ਚੱਲੂਗਾ ਕਿ ਇਹਦੇ ਵਿੱਚ ਪ੍ਰੋਬਲਮ ਕੀ ਹੈ, ਕਿੱਥੇ ਜਿਹੜੀ ਕਮੀ ਰਹੀ ਹੈ।
ਮੈਡਮ, ਤੁਸੀਂ ਗੱਲਬਾਤ ਕਰੀ ਹੈ ਮਹਿਲਾਵਾਂ ਨਾਲ, ਕਿਸ ਤਰ੍ਹਾਂ ਦੀ ਦਿੱਕਤ ਦੱਸਿਆ, ਕੀ ਰਿਐਕਸ਼ਨ ਕੀ ਆਏ ਉਹਦਾ?
ਠੀਕ ਹੈ, ਇੱਕ ਤਾਂ ਜਿਹੜੀ ਉਹਨਾਂ ਨੂੰ ਜਦੋਂ ਜਿਹੜੀ ਡੋਜ਼ ਦਿੱਤੀ ਗਈ, ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਠੰਡ ਲੱਗੀ, ਇੱਕਦਮ ਕਾਂਬਾ ਲੱਗਿਆ ਤੇ ਮਤਲਬ ਬੇਹੋਸ਼ੀ ਦੀ ਤਰ੍ਹਾਂ ਜਿਹੜਾ ਉਹਨਾਂ ਨੂੰ ਮਹਿਸੂਸ ਹੋਇਆ ਔਰ ਜਿਹੜੀ ਸਾਹ ਦੇ ਵਿੱਚ ਵੀ ਜਿਹੜੀ ਪ੍ਰੋਬਲਮ ਆਈ ਹੈ। ਸੋ ਉੱਦਾਂ ਦੇ ਜਿਹੜੇ ਸਿੰਪਟਮ ਜੋ ਲੇਡੀਜ਼ ਦੇ ਮੁਤਾਬਕ ਜਿਹੜਾ ਦੱਸਣ ਦੇ ਮੁਤਾਬਕ ਆਇਆ, ਸਥਿਤੀ ਹੈ ਜਿਹੜੀ ਉਹ ਸਟੇਬਲ ਆ। ਸਾਰਾ ਜਿਹੜਾ ਸਾਰੇ ਡਾਕਟਰਸ ਨੇ ਜਿਹੜੀ ਉਹ ਸਥਿਤੀ ਨੂੰ ਜਿਹੜਾ ਕੰਟਰੋਲ ਕਰ ਲਿਆ ਗਿਆ ਔਰ ਸਾਰੀਆਂ ਸਿਹਤਯਾਬ ਜਿਹੜੀ ਲੇਡੀਜ਼ ਨੇ, ਮੈਂ ਕਾਮਨਾ ਕਰਦੀ ਹਾਂ ਕਿ ਸਹੀ ਹੋ ਕੇ ਆਪਣੇ ਬੱਚਿਆਂ ਨੂੰ ਲੈ ਕੇ ਪਰਿਵਾਰਾਂ ਦੇ ਵਿੱਚ ਜਾਣਗੀਆਂ। ਔਰ ਜਿੱਥੇ ਜਿਹੜੀ ਕੋਈ ਪ੍ਰੋਬਲਮ ਆਈ ਹੈ, ਉਹਦਾ ਜਿਹੜਾ ਡਾਕਟਰ ਸਾਹਿਬ ਸਾਡੇ ਹੈਲਥ ਮਿਨਿਸਟਰ ਨੇ, ਉਹਨਾਂ ਨੂੰ ਵੀ ਜਿਹੜਾ ਇਹਦਾ ਸਾਰਾ ਕਲੀਅਰ ਕਰ ਦਿੱਤਾ ਗਿਆ ਔਰ ਡਾਇਰੈਕਟਰ ਮੈਡਮ ਨੇ ਇਹਦੇ ਸੈਂਪਲ ਨੇ ਜਿਹੜੇ ਉਹ ਬਕਾਇਦਾ ਜਿਹੜੇ ਭੇਜੇ ਜਾ ਰਹੇ ਨੇ ਤੇ ਸੈਂਪਲ ਦੀ ਰਿਪੋਰਟ ਜਿਹੜੀ ਆਉਣ ਤੋਂ ਬਾਅਦ ਹੀ ਜਿਹੜਾ ਕੁਛ ਇਹਦੇ ਉੱਤੇ ਜਿਹੜਾ ਕਿਹਾ ਜਾ ਸਕਦਾ।
ਮੈਡਮ, ਗਾਇਨੀ ਵਾਰਡ ਦੇ ਵਿੱਚ ਹੀ ਗੱਲ ਕੀਤੀ ਜਾਵੇ, ਲਿਫਟ ਬੰਦ ਪਈ ਹੈ, ਕਿਸੇ ਵੀ ਬੈੱਡ ਦੇ ਉੱਪਰ ਚਾਦਰ ਨਹੀਂ ਹੈਗੀ, ਬਾਥਰੂਮ ਬੰਦ ਪਏ ਨੇ, ਪਰਿਵਾਰਕ ਮੈਂਬਰ ਕਹਿ ਰਹੇ ਨੇ।
ਦੇਖੋ, ਮੈਂ ਤਾਂ ਹੁਣ ਮਿਲ ਕੇ ਆਈ ਹਾਂ ਤੇ ਸਾਰੇ ਠੀਕ ਹੈ। ਲਿਫਟ ਦੀ ਪ੍ਰੋਬਲਮ ਜ਼ਰੂਰ ਹੈਗੀ ਆ, ਕਿਉਂਕਿ ਉਹਦੀ ਜਿਹੜੀ ਮੇਨਟੇਨੈਂਸ ਦਾ ਜਿਹੜਾ ਦਿੱਤਾ ਹੋਇਆ, ਸੋ ਉਹ ਇੱਕ ਲੰਬਾ ਚੌੜਾ ਇਸ਼ੂ ਹੈਗਾ। ਜਿਹੜੇ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿਹੜੇ ਕੰਮ ਹੋਏ ਨੇ, ਸੋ ਇਕੱਲੀ ਇਸ ਪਾਸੇ ਨਹੀਂ, ਮੈਂ ਜੇ ਸ਼ਹਿਰ ਦੀ ਬਾਕੀ ਮਸਲਿਆਂ ਦੇ ਵਿੱਚ ਛੇੜ ਲਾਂ ਤਾਂ ਜਿਹੜੀਆਂ ਕੰਪਨੀਆਂ ਨੂੰ ਦਿੱਤੇ ਹੋਏ ਨੇ ਸਾਰਿਆਂ ਦਾ ਮਾੜਾ ਹਾਲ ਹੈ। ਅਸੀਂ ਤਾਂ ਇਕੱਲੇ ਇਕੱਲੇ ਨੂੰ ਟਰਮੀਨੇਟ, ਕਦੇ ਬਲੈਕ ਲਿਸਟ ਕਰਨ ਦੇ ਉੱਤੇ ਜਿਹੜੀਆਂ ਕਾਰਵਾਈਆਂ ਖਿੱਚੀਆਂ ਹੋਈਆਂ ਨੇ। ਸੋ ਜਿੱਥੇ ਕਿਤੇ ਕੋਈ ਕਮੀ ਆਉਂਦੀ ਹੈ ਤਾਂ ਮੇਰੇ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਅਸੀਂ ਉਹਨੂੰ ਤੁਰੰਤ ਜਿਹੜਾ ਉਹਨੂੰ ਹੱਲ ਕਰਵਾਇਆ ਜਾਂਦਾ।
ਪੰਜਾਬ ਦੀ ਮੁੱਖ ਵਿਰੋਧੀ ਧਿਰ ਕਾਂਗਰਸ ਪਾਰਟੀ ਵੱਲੋਂ ਵੀ ਇਸ ਮਾਮਲੇ ਤੇ ਤਿੱਖੇ ਨਿਸ਼ਾਨੇ ਲਗਾਏ ਗਏ ਨੇ। ਉਹਨਾਂ ਨੇ ਕਿਹਾ ਕਿ ਆਹ ਦੇਖ ਲਓ, ਦਿੱਲੀ ਦਾ ਸਿਹਤ ਮਾਡਲ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਠੁੱਸ ਹੋ ਗਿਆ। ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਇਸ ਮਾਮਲੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਵੱਡੀਆਂ ਵੱਡੀਆਂ ਡੀਂਗਾਂ ਮਾਰਨ ਵਾਲਿਆਂ ਦੇ ਇਸ ਵੇਲੇ ਸਿਹਤ ਵਿਵਸਥਾ ਦਾ ਬੁਰਾ ਹਾਲ ਹੈ। ਸਿਹਤ ਵਿਵਸਥਾ ਆਪ ਬਿਮਾਰ ਹਾਲਤ ਵਿੱਚ ਚੱਲ ਰਹੀ ਹੈ। ਸਿਹਤ ਵਿਵਸਥਾ ਆਪ ਗਲੂਕੋਜ਼ ਤੇ ਚੱਲ ਰਹੀ ਹੈ। ਸਿਹਤ ਵਿਵਸਥਾ ਦੇ ਬਾਬਤ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸਪੋਜ਼ ਤੇ ਇੱਕ ਟਵੀਟ ਕੀਤਾ ਹੈ। ਉਸ ਦੇ ਉੱਪਰ ਉਹਨਾਂ ਨੇ ਜੋ ਕੁਝ ਲਿਖਿਆ, ਅਸੀਂ ਤੁਹਾਨੂੰ ਉਹ ਵੀ ਦਿਖਾ ਰਹੇ ਹਾਂ। ਗੱਲ ਇਹ ਹੈ ਕਿ ਇਸ ਵੇਲੇ ਸਿਹਤ ਵਿਵਸਥਾ ਵੀ ਚਰਮਰਾ ਚੁੱਕੀ ਹੈ। ਪੰਜਾਬ ਦੀਆਂ ਸਿਹਤ ਸਹੂਲਤਾਂ ਦੇ ਉੱਪਰ ਪਹਿਲਾਂ ਵੀ ਸਵਾਲ ਉੱਠਦੇ ਰਹੇ ਨੇ। ਇਹ ਗੱਲ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹੀ ਨਹੀਂ, ਜੇਕਰ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਉਦੋਂ ਵੀ, ਜੇਕਰ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ, ਤੇ ਅੱਜ ਵੀ ਜੇਕਰ ਹਾਲਾਤ ਇਹੋ ਜਿਹੇ ਹੀ ਨੇ ਤਾਂ ਫਿਰ ਤੁਸੀਂ ਆਪ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਬਦਲਾਅ ਕੀ ਹੋਇਆ। ਦੇਖਦੇ ਰਹੋ Live Punjabi TV.